ਲਓ ਵੀ ਮਿੱਤਰੋ, ਆਪਾਂ ਚੱਲੇ ਆਂ ਗੁਰਦੁਆਰਾ ਪੰਜੋਖਰਾ ਸਾਹਿਬ ਵਿਖੇ। ਅੱਜ ਹੈ ਸੰਡੇ। ਸੰਡੇ ਨੂੰ ਆਪਾਂ ਪਤਾ ਹੀ ਹੈ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਜਾਂਦੇ। ਉਰੇ ਮਾਰ ਦੁਬਾਰਾ ਕੱਪੜਾ ਦੇ, ਪਾਣੀ ਤਾਂ ਸੁੱਕਿਆ ਤਾਂ ਹੈ ਨਹੀਂ। ਸਵਾਰ ਕਾ ਸਵਾਰ ਕਾ ਮਾਰ। ਬਸ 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 ਬਸ। ਚੱਲਦੇ ਹਾਂ ਆਪਾਂ। ਲਾ ਦੇ ਟੱਕੀ, ਖੋਲ ਗੇਟ, ਖੋਲ ਦਿਆ। ਵਾਹਿਗੁਰੂ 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 ਜੀ। ਲਓ ਜੀ, ਆਪਾਂ ਜਾਉਂਗੇ ਪਹਿਲਾਂ ਬਰਵਾਲੇ, ਬਰਵਾਲੇ ਤੇ ਮੰਮੀ ਵੀ ਜਾਊਗੀ ਗੱਲ, ਮੰਮੀ ਤੇ ਜਸ਼ਨ। ਚਲੋ ਮਿਲਦੇ ਹਾਂ ਬਾਅਦ ਚ, ਚੱਲਦੇ ਹਾਂ। ਲਓ ਜੀ, ਆਪਾਂ ਚੱਲ ਪਏ ਬਰਵਾਲੇ ਤੇ ਬਈ। ਚੱਲ ਜਾ ਰਹੇ ਆਪਾਂ ਗੁਰਦੁਆਰਾ ਪੰਜੋਖਰਾ ਸਾਹਿਬ। ਮੰਮੀ ਪਿੱਛੇ ਬੈਠੀ ਹੈ, ਇੱਧਰ ਜਸ਼ਨ ਬੈਠੀ ਹੈ, ਸੁੱਖੂ ਆਇਆ ਨਹੀਂ। ਟਾਈਮ ਹੋ ਗਿਆ ਪੌਣੇ ਛੇ। ਆਪਾਂ ਛੇ, ਸਾਢੇ ਛੇ, ਸਾਢੇ ਛੇ, ਸਵਾ ਛੇ ਕੁ ਵਜੇ, ਛੇ ਵੀਹ ਕੁ ਪਹੁੰਚ ਜੂਗੇ ਆਪਾਂ ਬਈ। ਛੇ ਵੀਹ ਪਾ ਪਹੁੰਚ ਕੇ ਤਾਂ ਆਪਾਂ ਉੱਧਰ ਤੇ ਵਾਪਸੀ ਕਰੂੰਗੇ ਸਾਢੇ ਅੱਠ ਵਜੇ ਤੱਕ। ਇੰਨਾ ਕੁ ਟਾਈਮ ਤਾਂ ਲੱਗ ਜਾਂਦਾ। ਬਾਕੀ ਇੱਧਰ ਆ ਗਿਆ ਪੈਲਸ, ਇਹ ਰੋਇਲ ਪੈਲਸ ਹੈ, ਬਹੁਤ ਤਕੜਾ ਪੈਲਸ ਹੈ। ਦੋ ਪੈਲਸ ਬਣਾਤੇ ਨੇ, ਇੱਕ ਹੋਰ ਬਣਾ ਦਿੱਤਾ, ਇੱਕ ਪਹਿਲਾਂ ਤਾਂ ਦੋ ਹੋ ਗਏ।
ਬਾਕੀ ਰੋਡ ਪਰ ਬ੍ਰੇਕਰ ਬਹੁਤ ਹੈ ਫਿਰ ਬਾਈ, ਬੰਦਾ ਭੁੱਲ ਜਾਂਦਾ ਵੀ ਬ੍ਰੇਕਰ ਦੁਬਾਰਾ ਬ੍ਰੇਕਰ ਆ ਵੀ ਗਿਆ, ਔਰ ਫਿਰ ਇੱਕ ਬ੍ਰੇਕਰ ਨਹੀਂ ਹੈ। ਆ ਦੇਖਿਓ ਉਰੇ, ਇਹ ਦੇਖਿਓ ਆਹ ਕਿੰਨੇ, ਇਹ ਦੇ ਆਹ ਦੇ ਤਗੜ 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 ਤਗੜ, ਜਿਸ ਤਰ੍ਹਾਂ ਟ੍ਰੇਨ ਨਹੀਂ ਕਰੇ ਕਰਦੀ ਪਟੜੀ ਨੂੰ ਹੈਂ ਪਟੜੀ ਜਿਸ ਤਰ੍ਹਾਂ ਦਗੜ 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 ਦਗੜ। ਪਤਾ ਨਹੀਂ ਕਾਸਤੇ ਬਣਾਏ ਵੇ ਇਸ ਭਾਈ ਤਨੇ, ਇਹ ਨਹੀਂ ਸਮਝ ਲੱਗਦੀ ਮੈਨੂੰ। ਠੀਕ ਹੈ ਬਣਾਓ, ਜਿੱਥੇ ਕੋਈ ਸਕੂਲ ਹੈ ਜਾਂ ਅੱਡਾ ਜਾਂ ਗਾਉਂ ਹੈ ਉੱਥੇ ਬਣਾ ਦਿਓ। ਕੱਲੇ ਕੱਲੇ ਮੋੜ ਪਾ ਫਿਰ ਇੱਕ ਨਹੀਂ ਵੀ ਚੱਲ ਇੱਕ ਜਾਂ ਦੋ ਬਣਾ ਦਿਓ। ਇਹ ਉਹ ਦੇਖੋ ਫੇਰ ਆ ਗਏ ਲੈ, ਇਹ ਦਸ ਦਸ ਬ੍ਰੇਕਰਾਂ ਡੋਲਾਂ ਸੀ ਪਾਈ ਵੀ ਛੋਟੀ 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 ਛੋਟੀ। ਨਾ ਗੱਡੀ ਹੌਲੀ ਨਿਕਲਾ ਇਹਨਾਂ ਪਰ, ਨਾ ਸਪੀਡ ਮਾ ਨਿਕਲਾ। ਜੇ ਸਪੀਡ ਮਾ ਕੱਢਾਂਗੇ ਨਵੀਂ ਸੀ ਗੱਡੀ ਤੋਂ ਨਿਕਲ ਨਿਕਲ ਜਾ। ਬਾਕੀ ਵੈਸੀ ਗੱਡੀਆਂ ਦਾ ਮਾੜਾ ਮੋਟਾ ਕਿਸੇ ਦਾ ਸ਼ੋਕਰ ਸ਼ੁੱਕਰ ਵੈਸਾ ਹੋਆ ਡਾਊਨ ਡੂਨ ਹੋਇਆ ਵਾ, ਖਦਾਨਾ ਮਾ ਜਾਏਗੀ। ਕਿਆ ਜਾਮ ਜਿਹਾ ਲੱਗਿਆ ਅੱਗੇ। ਬਾਕੀ ਇਸ ਰੋਡ ਪਾ ਵੀ ਫੈਕਟਰੀ ਲੱਗ ਗਈ ਲੱਗਣ ਕੋਈ ਕੋਈ, ਕਿਉਂ ਸਾਹਮਣੇ ਇੱਧਰ ਲੱਗੀ ਵੀ ਹੈ ਸਾਈਡ ਮਾ, ਪਤਾ ਨਹੀਂ ਕਾਸ ਕੀ ਹੈ ਬਾਈ। ਜੀਰੀਆਂ ਨਿਸਰ ਗਈ ਇੱਧਰ ਨੂੰ ਵੀ। ਇਸ ਬੈਲਟ ਮਾ ਆਲੂ ਲਗਾਏਗਾ ਬਾਈ, ਜੀਰੀ ਦੇ ਬਾਅਦ ਆਲੂ ਬਹੁਤ ਲਗਾ ਹੋ ਰਿਹਾ। ਸਾਰਾ ਏਰੀਆ ਆਲੂ ਦਾ ਹੀ ਹੈ ਰੋਡ ਪਰ, ਉਰੇ ਤੇ ਲੈ ਕੇ ਹੰਡੇਸਰੇ ਤੱਕ ਆਲੂ ਹੀ ਆਲੂ ਲੱਗਣਾ ਇਸ ਪਰ। क्या ਅੱਗੇ ਹੈ ਦਿਖ ਰਿਹਾ ਕੁਛ ਹੈ? ਦੇਖਣਾ ਉਧਰ ਗਿਆ
ਪੁੱਛ ਰਹੇ
ਪੁੱਛ ਲਏ ਸੀ।
ਗਿਆ ਹੋਇਆ। ਬੱਲੇ ਬੱਲੇ, ਉਹ ਹੈ ਟਰਾਲੀ ਸੀ ਅੱਗੇ, ਪਤਾ ਨਹੀਂ ਟਰਾਲੀ ਹੈ ਤਾਂ ਸੀ ਵੀ ਬਾਈ ਆਲੂ ਉੱਲੂ ਵਾਲੀ ਰੇਹ ਰੂ ਲੈ ਕੇ ਆਏ ਹੋਣੇ ਆਲੂ ਵਾਲੇ ਖੇਤਾਂ ਮਾ ਪਾਣੇ ਨੂੰ। ਬੈਕ ਬੂਕ ਲਗੇ ਹੋਣੇ ਕਰਨ, ਹੁਣ ਤਾਂ ਸੀ ਵੀ ਲਗਾ। ਉਹ ਹੈ ਸਾਹਮਣੇ।
ਟਰਾਲੀ ਹੈ,
ਟਰੈਲੀ ਤਾਂ ਸਹੀ ਹੈ।
ਟਰਾਲੀ ਉਹ ਹੈ ਬਈ ਧਸੀ ਵੀ ਟਰਾਲੀ ਧਸ ਰਹੀ ਹੈ ਟਰਾਲੀ ਹੈ ਨਿਕਲ ਜਾਏਗੀ।
ਮੈਂ ਕਿਤੇ ਪਿੱਛੇ ਮੋੜਨ ਲੱਗ ਗਈ।
ਪਿੱਛੇ ਮੁੜ ਕੇ ਕਹਾਂ ਨੂੰ ਜਾਏਂਗੇ ਹਮ?
ਪਿੱਛੇ ਵੀ ਲੈਣ।
ਪਿੱਛੇ ਦਾ ਰਸਤਾ ਹੋ
ਪਿੱਛੇ ਵੀ ਲੈਣ ਲੱਗ ਗਈ ਨਾ।
ਲਾਈਨ ਤੋਂ ਲੱਗਣੀ ਓ ਆ ਪਿੱਛੇ ਨੂੰ ਵੀ ਅੱਗੇ ਨੂੰ ਵੀ ਪਰਾਂ ਲੱਗੀ ਹੋਣੀ ਇੰਨੀ ਲਾਈਨ। ਮੋੜਨ ਲੱਗੇ ਤੇ ਉਹ ਖਬਰ ਨਹੀਂ ਬੈਕ ਬੂਕ ਕਰਨ ਲੱਗੇ ਹੋਣੇ, ਮੋੜਨ ਲੱਗੇ ਹੋਣੇ। ਉਹ ਪਿੱਛੇ ਪਤਾ ਨਹੀਂ ਖਦਾਨ ਖਦੂਨ ਸੇ ਮੈਂ ਗਿਰ ਗਈ, ਕਿਆ ਹੋਇਆ, ਕੱਢਣ ਲੱਗੇ ਵੇ ਕਰਿਆ। ਨਿਕਲ ਜਾਏਗੀ ਪੰਜ ਚਾਰ ਮਿੰਟ ਦਾ ਸਮਾਂ। ਉਹ ਦੇਖੋ ਬਈ ਸਾਹਮਣੇ ਜੈਕ ਚੱਕਿਆ ਵਾ, ਇਹ ਉਹ ਹੈ ਟਰਾਲੀ ਮੂਹਰੇ ਫਸੀ ਵੀ ਗਿਆ ਵਾ। ਇਹ ਕਰਿਆ ਡਾਊਨ ਜੈਕ, ਨਿਕਲ ਜਾਏਗੀ। ਜੈਕ ਚੱਕ ਹੈ, ਟਾਇਰ ਚੱਕ ਕੇ ਤਲੇ ਦਿਆ ਹੋਣਾ ਕੁਛ ਮੈਨੂੰ ਲੱਗਾ। ਇਹ ਨਿਕਲ ਗਈ, ਨਿਕਲ ਗਈ, ਨਿਕਲ ਗਈ,
ਭਾਈ ਜੀ ਨੂੰ
ਨਿਕਲ ਗਈ। ਮੈਂ ਕੋ ਮਿੱਟੀ ਮੁੱਟੀ ਗੇਰੀ ਆ ਨਾ ਬੈਗ ਲਾ ਕੇ, ਧਸੀ ਵੀ ਨਹੀਂ ਦੀ। ਹੂੰ ਮਿੱਟੀ ਕੀ ਟਰਾਲੀ ਹੈ, ਮਿੱਟੀ ਗੇਰੀ ਹੈ ਖਦਾਨ ਸੇ ਮੈਂ ਸਾਈਡ ਪਤਾ ਨਹੀਂ ਪੁਲੀ ਪਾਲੀ ਸੀ, ਪੁਲੀ ਪਾਲੀ ਹੋਣੀ ਰਸਤਾ ਰੁਸਤਾ ਖੇਤਾਂ ਦਾ, ਉਸ ਮੈਂ ਮਿੱਟੀ ਮੁੱਟੀ ਗੇਰੀ ਹੋਣੀ ਮੈਨੂੰ ਲੱਗਾ ਕਿ ਬੈਕ ਲਾ ਕੇ ਨਿਊ ਗੇਰੀ ਹੈ ਨਾ, ਫਿਰ ਸੜਕ ਤੋਂ ਬੰਦ ਹੋਣੀ ਉਹਦੀ ਟਰੈਕਟਰ ਗੱਲ ਟਰਾਲੀ ਗੱਲ। ਲੋਕਾਂ ਤੋਂ ਪੈਦਲ ਚੜੀ ਰਹਾ ਪਤਾ ਕਿਹੜਾ ਚੰਨ ਦਾ ਹੱਥ ਲਾਣਾ ਇਹਨਾਂ ਜਾ ਕੇ। ਉਰੇ ਤੇ ਮੁੜ ਕੇ ਪਤਾ ਕਿੱਧਰ ਨੂੰ ਘੁੰਮ ਕੇ ਆਵਾਂਗੇ ਵੇੜ ਜਿਹੜੇ ਛੇਤੀ ਪਹੁੰਚ ਛੇਤੀ ਪਹੁੰਚ ਜਾਏਂਗੇ ਇੰਨੀ ਉਹ ਮੌਲੀ ਨੂੰ ਘੁੰਮ ਕੇ ਆਵਾਂਗੇ ਫਿਰ ਇਹਨੂੰ। ਕਿਉਂ ਹੈਂ
ਇਹ ਕੀ ਹੋ ਰਿਹਾ ਫਿਰ ਮੁੰਡੇ?
ਕਿਆ ਪਤਾ ਵੀ ਦੇਖਾਂ। ਖੁੱਲ ਗਿਆ ਰਸਤਾ ਤਾਂ, ਉਹਦੀ ਗੱਡੀ ਆ ਨਹੀਂ ਪਰਾਂ ਤੇ, ਇਹ ਵੀ ਪਰਾਂ ਤੇ ਹੀ ਆਈਆਂ। ਉਹਦੇ ਇੱਕ ਮੁੜੀ ਹੈ ਮੈਨੂੰ ਲੱਗਾ, ਦੋ ਇੱਕ ਦੋ ਕੁ। ਉਹ ਉਹਦੇ ਪਰਾਂ ਤੇ ਹੀ ਆ ਰਹੀਆਂ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਜੀ, ਖੁੱਲ ਗਿਆ। ਚਲੋ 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 ਚਲੋ, ਵਾਹ ਜੀ ਵਾਹ, ਕਰਤੀ ਬਾਬੇ ਨੇ ਕਿਰਪਾ। ਉਹ ਦੇਖੇ ਉਹ ਗੇਰੀ ਨਾ ਬੈਗ ਲਾ ਕੇ ਟਰਾਲੀ ਧਸ ਰਹੀ ਹੈਗਾ, ਲੋਕਾਂ ਨੂੰ ਵੀ ਨਹੀਂ ਪਤਾ ਵੀ ਧਸ ਰਹੀ ਹੈ ਕਿ ਕਿਆ ਹੋਇਆ ਵਾ। ਇਹ ਉਹਦੇ ਰਸਤਾ ਸਵਾਰਿਆ ਇਹਨਾਂ ਉਰੇ। ਇਹ ਦੇਖੋ ਹੂੰ ਖੇਤਾਂ ਦਾ ਰਸਤਾ ਆਗ ਹੋਰ ਹੈ, ਉਹ ਸਵਾਰੀ ਇਹਨਾਂ ਉਰੇ। ਟਰਾਲੀ ਧੱਸ ਰਹੀ ਆ, ਟਰਾਲੀ ਧੱਸ ਗਈ। ਇੰਨੇ ਵੀ ਲੋਕ ਮੁੜਨ ਲੱਗ ਗਏ ਵੀ ਟਰਾਲੀ ਧੱਸ ਰਹੀ ਹੈ। ਹੈਂ, ਵਿੱਚ ਨੂੰ ਫੋਨ ਆ ਗਿਆ ਤਾ ਬਈ ਬੂਆ ਦੇ ਮੁੰਡੇ ਦਾ, ਜਿਹੜਾ ਬਾਹਰ ਗਿਆ, ਛੱਡ ਗਏ ਤੇ ਆਪਾਂ ਏਅਰਪੋਰਟ ਪਾ ਦਿੱਲੀ, ਉਹਦਾ ਫੋਨ ਆ ਗਿਆ ਤਾ ਵਿੱਚ ਨੂੰ। ਗੱਲਾਂ ਬਾਤਾਂ ਕਰੀਆਂ, ਕਹਿੰਦਾ ਜੀ ਲੱਗ ਗਿਆ, ਠੀਕ ਠਾਕ ਵਧੀਆ, ਟ੍ਰੇਨਿੰਗ ਟ੍ਰੇਨਿੰਗ ਬਾਅਦ ਜਾਣ ਲੱਗ ਗਿਆ ਉਹ ਵੀ ਗੈਲ ਚਲੇ ਜਾਂਦਾ ਕਹਿੰਦਾ ਮੁੰਡਿਆਂ ਦੇ। ਡਿਲੀਵਰੀ ਦਾ ਹੀ ਕੰਮ ਇੱਥੇ ਬਈ ਉਹਦਾ, ਹੋਟਲ 'ਚ ਹੈ। ਮੈਂ ਕਿਹਾ ਚੱਲ ਵਧੀਆ, ਲੱਗ ਜਾਣਾ ਫਿਰ ਉਹਨੇ ਜਾਣ ਇਕੱਲੇ ਨੇ ਬਈ ਆਪਣਾ, ਜਿਸ ਤਰ੍ਹਾਂ ਮਹੀਨਾ ਵੀਹ ਦਿਨ ਹੋ ਗਿਆ, ਭੇਤ ਜਾਂ ਹੋ ਗਿਆ ਬੰਦੇ ਨੂੰ, ਫਿਰ ਇਕੱਲਾ ਲੱਗ ਜੂਗਾ ਜਾਣ ਉਹ। ਉੱਥੇ ਡਿਲੀਵਰੀ ਦੇ ਹਿਸਾਬ ਗੱਲ ਹੈ ਪੈਸਾ, ਜਿੰਨੇ ਡਿਲੀਵਰੀਆਂ ਲਾਊਗਾ ਬੰਦਾ ਉਹਦੇ ਹਿਸਾਬ ਗੱਲ ਪੈਸੇ ਆ। ਬਾਕੀ ਆਪਾਂ ਪਹੁੰਚ ਗਏ ਹੰਡੇਸਰ। ਆ ਗਿਆ ਇੱਧਰ ਪੁਲਿਸ ਵਾਲਿਆਂ ਦਾ ਆਫਿਸ, ਟ੍ਰੈਫਿਕ ਆਫਿਸ ਹੈ ਨੀ ਹੰਡੇਸਰਾ। ਚਲੋ ਕਰਾਉਂਦੇ ਤੁਹਾਨੂੰ ਹੁਣ ਦਰਸ਼ਨ ਗੁਰਦੁਆਰਾ ਪੰਜੋਖਰਾ ਸਾਹਿਬ ਦੇ। ਹਾਂ, ਜਾਮ ਜਿਹਾ ਲੱਗਿਆ ਵਾ ਨਹੀਂ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਮੈਨੂੰ ਲੱਗਾ ਇੱਧਰ ਹੀ ਲਾਣੀ ਪੜਾਂਗੀ ਗੱਡੀ ਅੱਜ, ਕੱਚੀ ਪਾਰਕਿੰਗ ਮਾ ਹੈ ਨੀ। ਕਾਫੀ ਭੀੜ ਲੱਗ ਰਹੀ ਹੈ, ਸੜਕ ਤੱਕ ਲਾਈਨ ਲੱਗ ਰਹੀ ਬਈ ਪਿੱਛੇ ਵੀ। ਅੱਧ ਵਿਚਾਲੇ ਹੀ ਖੜ ਗਏ ਆਪਾਂ ਨੀ, ਇੰਨੀ ਪਿੱਛੇ ਲਾਈਨ, ਇੰਨੀ ਅੱਗਾ ਹੈਂ। ਵਾਹਿਗੁਰੂ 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 ਵਾਹਿਗੁਰੂ।
ਟਰੈਕਟਰ ਲਿਆ ਨਵਾਂ ਕੋਈ ਸੋਨਾਲੀਕਾ, ਸੋਨਾਲੀਕਾ ਟਾਈਗਰ।
ਮੰਮੀ ਨੀ ਲਾਇਆ ਆਪਣੇ ਨੂੰ ਮੱਥਾ ਟਿਕਾਣ।
ਕਹਿਣ ਤਾਂ ਤੁਹਾਨੂੰ ਇੱਧਰ ਹੀ ਲਗਾ ਗਈ ਅੱਜ ਤੋਂ। ਕਿੱਥੇ ਲਾਈਏ? ਹੂੰ ਕਿੱਥੇ ਲਾਈਏ ਹੈਂ?
ਇੱਧਰ ਲਾ ਦਿੰਦਾ ਉਹ ਮੋਟਰਸਾਈਕਲ ਨੂੰ ਇੱਧਰ।
ਦੇਖੋ ਬਈ ਪਾਰਕ ਕਿਆ ਸੋਹਣੀ, ਦੇਖੋ ਕਿਆ ਸੋਹਣੀ ਲੱਗ ਰਹੀ ਐ, ਕਿੰਨੀ ਸੰਘਣੀ ਦੇਖੇ
ਇੱਧਰ ਤਾਂ ਕੱਟ ਗਈ, ਇੱਧਰ ਕੱਟ ਲਿਆ।
ਹੈਂ, ਦੇਖਿਆ ਸੋਹਣੀ ਲੱਗ ਗਈ ਐਨ, ਗੋਲ ਚੌਰਸ ਬਣ ਗਏ ਹੈਂ। ਵਿੱਚ ਤੇ ਦੇਖ ਲੈ ਉਹ ਹੈ ਕਿੰਨੀ ਸੰਘਣੀ, ਦੇਖ ਲੈ ਹੈ ਨੀ, ਕਟਿੰਗ ਕਰਕੇ ਸੋਹਣੀ ਲਗਾ। ਲਓ ਜੀ, ਅੱਜ ਆਪਣੀ ਗੱਡੀ ਖੜੀ ਹੈ ਇੱਧਰ ਕੱਚੀ ਪਾਰਕਿੰਗ 'ਚ। ਅੱਜ ਸੰਗਤ ਬਹੁਤ ਆਈ ਹੈ ਬਈ। ਟੀਸ ਬਲੋਕ ਬਲੋਕ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ ਬਈ। ਸੱਚਾ ਸਾਹਿਬ ਸਾਚਾ ਨਾਏ, ਰਾਖਿਆ ਪਰਪਾਰ ਸਾਹਿਬ ਸੋਗ ਭੋਗ।
ਦੇਖੋ ਬਈ ਸੰਗਤ ਕਿੰਨੀ ਆ ਰਹੀ ਹੈ ਇਸ ਟਾਈਮ ਤੇ। ਸੰਗਤ ਜ਼ਿਆਦਾ ਸ਼ੁਰੂ ਹੋ ਆਣੀ ਸ਼ਾਮ ਦੇ ਟਾਈਮ ਛੇ ਵਜੇ ਤੇ ਆਉਣ ਲੱਗ ਜਾ ਸੰਗਤ ਜ਼ਿਆਦਾ। ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੋ ਘੰਟੇ ਪੂਰਾ ਰਸ਼ ਰਹਾ ਬਈ।
ਜੈ ਜੀ ਕਰਾਂਗੇ।
ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ ਵਾਹਿਗੁਰੂ ਵਾਹਿਗੁਰੂ। ਦੇਖੋ ਕੰਮ ਚੱਲ ਰਿਹਾ ਬਈ ਲਪਾਈ ਦਾ, ਉੱਪਰ ਵੀ ਲਾ ਤੇ ਦੇਖੋ ਜੰਗਲੇ ਬਹੁਤ ਵਧੀਆ ਬਣਾ ਤਿਆ, ਪੱਥਰ ਲਾ ਤਿਆ ਥੱਲੇ ਸਾਰੇ। ਮੈਂ ਇੱਧਰ ਵੀ ਪੱਥਰ ਲੱਗ ਗਿਆ, ਇਹ ਰਹਿ ਗਿਆ ਇੱਧਰ ਪਿੱਛੇ ਥੋੜਾ। ਬਾਕੀ ਪਰਲੀ ਸਾਈਡ ਵੀ ਹੋ ਗਈ ਕੰਪਲੀਟ। ਦੇਖੋ ਸਾਹਮਣੇ ਇਸ ਪਰ ਵੀ ਕਿੰਗਰੇ ਲੱਗ ਗਏ, ਦੇਖੋ ਜਾਲੀਦਾਰ ਜਾਲੀ ਲੱਗ ਗਈ। ਸਾਰਾ ਸਿਆਲਾ ਹੋ ਗਿਆ ਬਈ ਕੰਮ ਲਗੇ ਨੂੰ, ਪੱਥਰ ਦਾ ਵੀ ਬਹੁਤ ਟਾਈਮ ਲੱਗ ਗਿਆ। ਆ ਮਿਸਤਰੀ ਵੀ ਕਈ ਆ ਲਗੇ ਵੇ, ਜਾ ਜਾ ਕੇ ਕੰਮ ਨਹੀਂ ਵੜਿਆ ਇੰਨਾ। ਦੇਖ ਲਓ, ਦੇਖੋ ਦੁਨੀਆ ਕਿੰਨੀ ਇਸ਼ਨਾਨ ਕਰ ਰਹੀ ਬਾਈ। ਇਸ਼ਨਾਨ ਕਰੇ ਕਰੋ ਬਾਈ, ਆ ਕੇ ਇਸ਼ਨਾਨ ਕਰਕੇ ਫਿਰ ਦੇਗ ਲੈ ਕੇ ਫਿਰ ਮੱਥਾ ਟੇਕੇ ਕਰੋ। ਆਪਾਂ ਵੀ ਇਸ਼ਨਾਨ ਕਰੂੰਗੇ, ਮੱਥਾ ਕਰੂੰਗੇ ਅਗਲੇ ਪਾਸੇ। ਦੇਖੋ ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਦੇਖੋ ਨਿਆਣੇ ਵਿੱਚ ਇਸ਼ਨਾਨ ਕਰ ਰਹੇ ਵੜ ਗਏ। ਇਹ ਦੇਖੋ ਸ਼੍ਰੀ ਸਾਹਿਬ ਅੰਮ੍ਰਿਤ ਛਕਿਆ ਵਾ ਛੋਟੇ ਜਿਹੇ ਨੇ ਮੁੰਡੇ ਨੇ, ਇਹ ਵੀ ਨਹੀਂ।
ਬਹੁਤ ਹੋ ਗਿਆ, ਆਜਾ ਆਜਾ, ਬਹੁਤ ਹੋ ਗਿਆ।
ਲਓ ਜੀ, ਇਸ਼ਨਾਨ ਕਰ ਲਿਆ ਜੀ। ਹੁਣ ਆਪਾਂ ਪਹਿਲਾਂ ਕਰਾਉਂਗੇ ਦੇਗ, ਦੇਗ ਲੈ ਕੇ ਫਿਰ ਆਪਾਂ ਟੇਕੂਗੇ ਮੱਥਾ ਬਈ। ਕਰੋ ਜੀ ਦਰਸ਼ਨ ਸਰੋਵਰ ਸਾਹਿਬ ਦੇ। ਵਾਹਿਗੁਰੂ ਵਾਹਿਗੁਰੂ। ਦੇਖੋ ਮਛਲੀਆਂ ਬਈ, ਦੇਖੋ ਜੀ ਮਛਲੀਆਂ, ਰੰਗ ਬਰੰਗੀ ਮਛਲੀਆਂ। ਦੇਖੋ ਕਿਸ ਤਰ੍ਹਾਂ ਨਿਆਣੇ ਛਾਲਾਂ ਮਾਰਾਂ। ਵਾਹਿਗੁਰੂ ਵਾਹਿਗੁਰੂ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਕਿਰਪਾ ਕਰੀ ਮੇਰੇ ਵਾਹਿਗੁਰੂ ਸੱਚੇ ਸਤਿਗੁਰ ਜੀ। ਤੂੰ ਹੀ ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਬਹੁਤ ਵਧੀਆ ਦਰਸ਼ਨ ਨਜ਼ਾਰੇ ਹੋ ਗਏ ਜੀ। ਹੁਣ ਚੱਲਦੇ ਹਾਂ ਆਪਾਂ ਘਰ ਨੂੰ ਜੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੰਦਰੁਸਤੀਆਂ ਬਖਸ਼ੇ, ਕਿਰਪਾ ਕਰਿਓ। ਵਾਹਿਗੁਰੂ।
ਮੰਮੀ ਨੂੰ ਪਿੱਛੇ ਰਹਿ ਗਈ ਵੀ ਮੈਂ ਅੱਗੇ ਦੇਖ ਰਿਹਾ, ਮੈਂ ਪਤਾ ਨਹੀਂ ਅੱਗੇ ਲੰਘ ਗਈ, ਨਹੀਂ ਆ ਰਹੀ ਚੱਲੀ। ਚਲੋ ਜੀ, ਮੈਂ ਪਤਾ ਨਹੀਂ ਅੱਗੇ ਲੰਘ ਗਈ, ਮੈਂ ਅੱਗੇ ਦੇਖ ਰਿਹਾ। ਹੈਂ ਹਾਂ, ਮਹਾ ਉਹ ਮੈਨੂੰ ਮਿਲ ਗਿਆ ਕੰਪੈਨ ਵਾਲਾ, ਮੈਨੂੰ ਕੰਪੈਨ ਵਾਲਾ ਮਿਲ ਗਿਆ ਕਾਕਾ। ਹੂੰ ਦੇਖੋ ਹਲੇ ਵੀ ਸੰਗਤ ਬਹੁਤ ਆ ਰਹੀ ਹੈ ਬਈ। ਉਰਲੀ ਪਾਰਕਿੰਗ ਸਾਰੀ ਭਰੀ ਵੀ ਹੈ। ਉਹ ਉੱਪਰ ਵੀ ਦੇਖੋ ਗੱਡੀਆਂ ਹੀ ਗੱਡੀਆਂ ਖੜੀ। ਚਲੋ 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 ਸਰਦਾਰ ਜੀ, ਕਿਹੜਾ ਪਿੰਡ ਹੈ?
ਪੜਾਓ।
ਪੜੋਗ। ਕਿਹੜੀ ਕਲਾਸ ਚ ਪੜ੍ਹਦਾ ਹੈ?
ਪੰਜਵੀਂ
ਹੈਂ,
ਪੰਜਵੀਂ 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 ਪੰਜਵੀਂ।
ਪੰਜਵੀਂ। ਕਿਹੜੇ ਸਕੂਲ ਜਾਏ ਕਰਦਾ ਹੈ ਓਏ? ਪਤਾ ਨਹੀਂ, ਸਕੂਲ ਦਾ ਨਹੀਂ ਪਤਾ। ਵਾਹ ਜੀ ਵਾਹ, ਦੇਖ ਲਓ ਬਈ, ਸਕੂਲ ਦਾ ਨਾਂ ਲੈ ਜਦੀ ਦੌੜ ਗਏ। ਸਕੂਲ ਦਾ ਨਹੀਂ ਪਤਾ ਕਹਿ ਰਹੇ ਕਿਹੜਾ ਸਕੂਲ ਹੈ, ਕਿਆ ਨਾਮ ਹੈਗਾ। ਨਹੀਂ ਪੜ੍ਹਾਈਆਂ ਨਿਆਣਿਆਂ ਕੀ। ਪੰਜਵੀਂ ਪੰਜਵੀਂ ਮੈਂ ਪੜ੍ਹ ਰਹੇ, ਦੇਖ ਲਓ ਨਿਆਣੇ ਯਾਰ, ਆਪਣੀ ਜਿਹੜੀ ਪੰਜਾਬੀ ਭਾਸ਼ਾ ਉਸ ਨੂੰ ਤਾਂ ਪਿੱਛੇ ਹੀ ਹਟਾਉਂਦੇ ਜਾ ਰਹੇ ਬਾਈ। ਪਹਿਲਾਂ ਪਹਿਲੀ ਤੇ ਕਾਇਦਾ ਲਾ ਜੇ ਕਰਾ ਤਾਂ ਊੜੇ ਅੜੇ ਦਾ ਵੀ, ਪੰਜਵੀਂ ਮੈਂ ਵੀ ਨਹੀਂ ਲਾਉਂਦੇ, ਵੀ ਪੰਜਵੀਂ ਮੈਂ ਹੀ ਲਾ ਦੇ ਚੱਲ। ਮੇਰੇ ਖਿਆਲ ਤੇ ਅੱਠਵੀਂ ਮੈਂ ਲਾਵਾਂ ਸ਼ਾਇਦ। ਬਾਕੀ ਜੇ ਪੰਜਵੀਂ ਮੈਂ ਵੀ ਲਾਉਂਦੇ ਹੋਏ ਫਿਰ ਵੀ ਕਿਆ, ਪੰਜਵੀਂ ਮੈਂ ਪੰਜ ਸਾਲ ਨਿਕਲਦੇ ਨਿਆਣੇ ਕੇ। ਪਹਿਲਾਂ ਤਾਂ ਹੈ ਤਾਂ ਮੇਰੇ ਖਿਆਲ ਤੇ ਪੰਜਵੀਂ ਮਾ, ਪੰਜਵੀਂ ਮੈਂ ਹੀ ਲਾਏ ਕਰਾਂ ਤੇ ਇਹ ਪਤਾ ਨਹੀਂ ਕਿੰਨਵੀਂ ਮਾ। ਊੜਾ ਐੜਾ ਈੜੀ, ਨਿਆਣਿਆਂ ਨੂੰ ਹਿੰਦੀ ਨਹੀਂ ਆਉਂਦੀ ਹੋਰ ਤੋਂ ਹੋਰ। ਹਾਲੀ ਵੀ ਦੇਖ ਲਓ, ਇਹ ਵੀ ਲੱਗੀ ਖਾਲੀ ਸੀ ਹੁਣ ਇਹ ਪਾਰਕਿੰਗ। ਚਲੋ ਵੀ ਚੱਲਦੇ ਹੁਣ ਆਪਾਂ, ਪਾ ਲਈਏ ਜੁੱਤੇ।